ਬੁਲਾਇਆ ਗਿਆ, ਉਹ ਜਾਣ ਲੱਗੀਆਂ, ਅਸੀਂ ਉਹਨਾਂ ਨੂੰ ਸੰਧਾਰੇ ਦੇਵਾਂਗੇ, ਕਿਉਂਕਿ ਮੈਂ ਉੱਥੇ ਤਾਂ ਨਹੀਂ ਬੁਲਾਇਆ, ਤੁਹਾਡੇ ਨਾਲ ਮੈਂ ਗੱਲਾਂ ਕਰਨੀਆਂ ਨੇ। ਕੋਈ 30 ਸਾਲ ਬਾਅਦ ਆਈ ਹੈ, ਕੋਈ 25 ਸਾਲ ਬਾਅਦ ਆਈ ਹੈ, ਕੋਈ ਆਯੂ ਹੀ ਨਹੀਂ ਕਿਰਾਂ ਬਾਕੀ, ਕਿਸੇ ਦਾ ਨਾ ਮਾਂ ਬਾਪ ਰਿਹਾ, ਨਾ ਭਰਾ ਰਿਹਾ। ਸੱਚੀ ਮੈਂ ਆਪ ਜਾ ਕੇ ਉਹਨਾਂ ਨੂੰ ਘਰ ਸੱਦਾ ਦੇ ਕੇ ਆਇਆ। ਜਿਹੜੀਆਂ ਮੇਰੇ ਪਿੰਡ ਦੀਆਂ ਭੈਣਾਂ ਆਈਆਂ ਨੇ, ਉਹ ਮੈਨੂੰ ਮਿਲ ਕੇ ਜਾਣ, ਕਾਹਲ ਨਾ ਕਰਿਓ, ਲੇਟ ਹੁੰਦੀਆਂ ਹੋਈਆਂ ਮੈਂ ਖੁਦ ਛੱਡ ਆਉਂਗਾ ਤੁਹਾਨੂੰ। ਤੁਹਾਡੇ ਰਹਿਣ ਦਾ ਵੀ ਪ੍ਰਬੰਧ ਆ, ਸਾਰੇ ਪ੍ਰਬੰਧ ਅਸੀਂ ਕਰੇ ਹੋਏ, ਠੀਕ ਹੈ ਜੀ। ਸੋ ਅਸੀਂ 3 ਮਹੀਨੇ ਪਹਿਲਾਂ ਲਿਸਟ ਮੰਗੀ ਸੀ, ਜਿਨ੍ਹਾਂ ਕੁੜੀਆਂ ਨੇ ਸਾਨੂੰ ਫੋਨ ਕਰਕੇ ਕਿਹਾ ਸੀ ਵੀ ਵੀਰੇ ਮੈਂ ਆਉਣਾ, ਅਸੀਂ ਉਹਨਾਂ ਦੇ ਲਈ ਸੰਧਾਰਾ ਤਿਆਰ ਕਰਿਆ, ਕਿਉਂਕਿ ਸੰਧਾਰੇ ਤੇ ਬਹੁਤ ਟਾਈਮ ਲੱਗਦਾ, ਕੱਪੜੇ ਖਰੀਦਣ ਤੇ, ਪੀਪੇ ਬਣਾਉਣ ਤੇ, ਮੱਠੀਆਂ ਗੁਲਗੁਲੇ ਪਾਉਣ ਤੇ, ਸਾਨੂੰ ਸਿੱਕੂ ਕੱਤਰੀਆਂ ਬਣਾਉਣ ਦੇ ਉੱਤੇ ਸਾਨੂੰ 4.5, 5 ਮਹੀਨੇ ਲੱਗ ਗਏ। ਸਾਡੇ ਬਿਸਕੁਟ ਵਾਲੇ ਤੋਂ ਬਿਸਕੁਟ ਨਹੀਂ ਤਿਆਰ ਹੋਏ ਹਜੇ ਵੀ, 3-4 ਕੁਇੰਟਲ ਪੈਂਡਿੰਗ ਨੇ, ਉਹ ਵਿਚਾਰਾ ਦਿਨ ਰਾਤ ਲੱਗਿਆ ਪਿਆ ਹੈਗਾ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਨ੍ਹਾਂ ਭੈਣਾਂ ਨੇ 2.5 ਮਹੀਨੇ ਪਹਿਲਾਂ ਸਾਨੂੰ ਦੱਸਿਆ ਨਾ ਸੰਧਾਰਾ, ਉਹੀ ਲੈ ਕੇ ਜਾਊ। ਤਾਂ ਜਿਹੜੀਆਂ ਮੇਰੇ ਪਿੰਡ ਦੀਆਂ ਨੇ, ਜਿਨ੍ਹਾਂ ਨੂੰ ਸੱਦਾ ਦੇ ਕੇ ਅਸੀਂ ਬੁਲਾਇਆ, ਉਹ ਲੈ ਕੇ ਜਾਣਗੀਆਂ। ਇਹ ਤੁਸੀਂ ਸਾਡੀ ਮਜਬੂਰੀ ਸਮਝਿਓ। ਮੌਕੇ ਦੇ ਉੱਤੇ ਕੋਈ ਟਰਾਫੀ ਤਾਂ ਹੈ ਨਹੀਂ ਵੀ ਜਿਹੜਾ ਆਪਾਂ ਚੱਕ ਕੇ ਦੇ ਦਈਏ। ਤੇ ਜਿਹੜਾ ਇਹ ਮੇਲਾ ਗਾ, ਇਹ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪਿਛਲੇ 25 ਸਾਲ ਤੋਂ ਲੱਗ ਰਿਹਾ।